ਲਾਈਵ ਤਸਵੀਰਾਂ ਚਮਿਆਰੀ ਰੋਡ ਤੋਂ ਗੱਗੋਮਾਹਲ ਨੂੰ ਜੀ। ਤੁਸੀਂ ਦੇਖ ਰਹੇ ਹੋ ਜੀ ਆਪ ਦਾ ਹਰਮਨ ਪਿਆਰਾ ਚੈਨਲ G M seven news, ਹੱਕ ਸੱਚ ਦੀ ਨਿਰਪੱਖ ਅਤੇ ਨਿਡਰ ਆਵਾਜ਼। ਅਸੀਂ ਇਸ ਟਾਈਮ ਪਹੁੰਚੇ ਹਾਂ, ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ ਜੀ ਕਿਵੇਂ ਮਤਲਬ ਜੋ ਹੜ੍ਹਾਂ ਦੇ ਕਾਰਨ ਕੁਦਰਤੀ ਕਰੋਪੀ ਚੱਲ ਰਹੀ ਹੈ ਜੀ, ਉਹਦੇ ਨਾਲ ਨੇ ਸਾਡੇ ਆਪਣਾ ਗੁਰਮੇਜ ਸਿੰਘ ਮਠਾਰੂ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਤੁਸੀਂ ਇੱਥੇ ਪਹੁੰਚੇ ਹੋ, ਆਪਣਾ ਰਸਦ ਲੈ ਕੇ ਪਹੁੰਚੇ ਹੋ, ਮੈਡੀਸਨ ਲੈ ਕੇ ਪਹੁੰਚੇ ਹੋ। ਦੋ ਸ਼ਬਦ ਸਰ ਜੋ ਆਪਣਾ ਕੁਦਰਤੀ ਕਰੋਪੀ ਚੱਲਦੀ ਉਹਦੇ ਬਾਰੇ।
ਦੇਖੋ, ਜਿੱਥੇ ਕੁਦਰਤੀ ਕਰੋਪੀ ਆ ਉੱਥੇ ਮੈਂ ਜਿੰਨੇ ਵੀ ਸਾਥੀ ਸੇਵਾਦਾਰ ਆ ਰਹੇ ਨੇ ਸੇਵਾ ਲੈ ਕੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਜਿਹੜਾ ਰਾਸ਼ਨ ਹੈ ਉਹ ਲੋੜਵੰਦ ਲੋਕਾਂ ਤੱਕ ਪਹੁੰਚਾਇਆ ਜਾਵੇ। ਇਸ ਵੇਲੇ ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ ਤੇ ਜਿਹੜੇ ਲੋਕ ਘਰਾਂ 'ਚ ਡੱਕੇ ਹੋਏ ਨੇ, ਬੰਦ ਨੇ, ਉੱਥੇ ਆਡੋਮਾਸ ਦੀ ਬਹੁਤ ਲੋੜ ਆ ਜਾਂ ਇਹੋ ਜਿਹੀਆਂ ਕਰੀਮਾਂ ਜਿਹੜੀਆਂ ਮੱਛਰ ਤੋਂ ਬਚਾਅ ਕਰਨ, ਆਪਣੀਆਂ ਚਾਨਣੀਆਂ, ਮੱਛਰਦਾਨੀਆਂ ਤੇ ਤਰਪਾਲਾਂ ਦੀ ਵੀ ਲੋੜ ਹੈ।
ਸਰ, ਇਸ ਟਾਈਮ ਤੁਸੀਂ ਕਿਸ ਲੋਕੇਸ਼ਨ ਦੱਸੋ ਕਿ ਕਿਸ ਜਗ੍ਹਾ ਤੇ ਖੜੇ ਹੋ?
ਦੇ ਬਾਹਰ ਡੇਰੇ ਦੇ ਸਾਹਮਣੇ,
ਮਤਲਬ ਗੱਗੋਮਾਹਲ ਆਪਣਾ ਗੱਗ- ਚਮਿਆਰੀ ਤੋਂ ਗੱਗੋਮਾਹਲ ਰੋਡ ਤੇ।
ਰੋਡ ਦੇ ਉੱਤੇ ਡੇਰੇ ਦੇ ਸਾਹਮਣੇ ਖੜਾ।
ਜੀ।
ਇੱਥੇ ਚਾਹ ਦਾ ਲੰਗਰ ਚੱਲ ਰਿਹਾ, ਆਈ ਗਈ ਸੰਗਤ ਜਿਹੜੇ ਸੇਵਾਦਾਰ ਸੇਵਾ ਕਰਦੇ ਉਹਨਾਂ ਨੂੰ ਰਾਹ ਦੇ ਵਿੱਚ ਚਾਹ ਪਿਲਾ ਰਹੇ ਨੇ
ਜੀ।
ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇੱਥੇ ਮੈਡੀਸਨ ਨਾਲ ਦੇ ਨਾਲ ਨਾਲ ਸ਼ੂਗਰ ਦੇ ਪੱਤੇ ਜਾਂ ਜਿਹੜਾ ਆਡੋਮਾਸ ਦੀ ਆ ਉਹ ਕਿੱਲਤ ਆ, ਉਹ ਪੂਰੀ ਕੀਤੀ ਜਾਵੇ। ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਉਹ ਆਪਣੇ ਲੈਵਲ ਦੇ ਉੱਤੇ ਵੀ ਵਧੀਆ ਕਿਸਮ ਦੀ ਜਿਹੜੀ ਦਵਾਈ ਆ ਉਹ ਲੋਕਾਂ ਤੱਕ ਪਹੁੰਚਾਉਣ, ਕਿਉਂਕਿ ਹਰ ਘਰ 'ਚ ਮਰੀਜ਼ ਆ ਔਰ ਸਰਕਾਰ ਦੇ ਨਾਲ ਜਿਹੜੇ ਮੈਡੀਕਲ ਅਫਸਰ ਆ ਉਹਨਾਂ ਦੀ ਡਿਊਟੀ ਲਾ ਕੇ ਜਿੱਥੇ ਜਿੱਥੇ ਵੀ ਲੋਕ ਘਿਰੇ ਆ ਕੋਈ ਇਲਾਜ ਖੁਣੋਂ ਨਾ ਮਰ ਜਾਵੇ, ਇਹ ਇਹ ਯਕੀਨੀ ਬਣਾਉਣ।
ਜੀ। ਜੀ, ਸਾਡੇ ਨਾਲ ਨੇ ਖੜੇ ਜੀ ਆਪਣਾ। ਹਾਂਜੀ ਵੀਰ ਜੀ, ਕਿਹੜਾ ਪਿੰਡ ਤੁਹਾਡਾ?
ਸਾਡਾ ਪਿੰਡ ਹੈ ਜੀ ਮਣੀਏ ਕੀ।
ਇਹ ਨਾਮ ਦੱਸੋ ਆਪਣਾ।
ਹਾਂ ਜੀ, ਡਾਕਟਰ ਸੰਦੀਪ ਸਿੰਘ ਮਣੀਏ ਕਹਿੰਦੇ ਜੀ।
ਜੀ।
ਅਸੀਂ ਵੀ ਇੱਥੇ ਜੀ ਇੱਕ ਸੇਵਾ ਦੇ ਰੂਪ ਚ ਪਹੁੰਚੇ ਹਾਂ ਸੰਗਤ ਦੀ ਸੇਵਾ ਕਰਨ ਵਾਸਤੇ।
ਜੀ।
ਬਾਕੀ ਇੱਥੇ ਆਣ ਕੇ ਪਤਾ ਲੱਗਾ ਵੀ ਸਾਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਜਿਵੇਂ ਕਿ ਅਜੇ ਤਾਂ ਪਾਣੀ ਬਹੁਤ ਜ਼ਿਆਦਾ ਵਾ, ਪਰ ਆਉਣ ਵਾਲੇ ਟਾਈਮ ਜਦੋਂ ਪਾਣੀ ਘਟੂਗਾ ਇੱਥੇ ਬਿਮਾਰੀਆਂ ਵੀ ਬਹੁਤ ਜ਼ਿਆਦੀਆਂ ਫੈਲਣੀਆਂ, ਜਿਵੇਂ ਕਿ ਮੱਛਰ ਕਰਕੇ ਫੰਗਸ ਇਨਫੈਕਸ਼ਨ ਹੋਣੀ ਆ, ਐਲਰਜੀ ਹੋਣੀ ਆ ਇਸ ਦਾ ਕਿ ਪਸ਼ੂਆਂ ਦੀਆਂ ਵੀ ਬਹੁਤ ਜ਼ਿਆਦੀਆਂ ਜਿਹੜੀਆਂ ਬਿਮਾਰੀਆਂ ਵਧਣਗੀਆਂ।
ਜੀ। ਅੱਛਾ ਵੀਰ ਜੀ, ਤੁਸੀਂ ਮਤਲਬ ਵਣੀਕੇ ਤੋਂ ਇੱਥੇ ਆਏ ਹੋ ਜਾਂ ਅੱਗੇ ਰਮਦਾਸ ਵਾਲੀ ਸਾਈਡ ਤੋਂ ਆਉਂਦੇ ਹੋ?
ਨਹੀਂ ਜੀ, ਅਸੀਂ ਵਣੀਏ ਤੋਂ ਸਿੱਧਾ ਇੱਥੇ ਹੀ ਆਏ ਆ ਇਲਾਕੇ ਦਾ ਵੇਖਣ ਵੀ ਇੱਥੇ ਆਉਣ ਵਾਲੇ ਟਾਈਮ 'ਚ ਸਾਨੂੰ ਕਿਹੜੀਆਂ ਚੀਜ਼ਾਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ, ਜਾਂ ਅਸੀਂ ਹੁਣ ਵੀ ਆਪਣੇ ਕੋਲ ਜਿਹੜੀ ਮੈਡੀਸਨ ਲੈ ਕੇ ਆਏ ਆ ਸੇਵਾ ਕਰਨ ਵਾਸਤੇ ਉਹ ਹੀ ਲੈ ਕੇ ਪਹੁੰਚੇ ਆ।
ਜੀ। ਜੀ।
ਤੇ ਨਾਲੇ
ਮਤਲਬ ਤੁਹਾਡੇ ਵੱਲੋਂ ਫ੍ਰੀ ਕੈਂਪ ਲਗਾਇਆ ਗਿਆ ਇੱਥੇ ਮੈਡੀਕਲ?
ਫ੍ਰੀ ਕੈਂਪ ਹੈ ਜੀ।
ਜੀ, ਧੰਨਵਾਦ।